ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਆਪਾਂ ਆਏ ਹਾਂ ਪਿੰਡ ਬੇਗਮਪੁਰੇ ਮੇਲਾ ਤੀਆਂ ਦਾ, ਤੇ ਸਾਨੂੰ ਇਨਵਾਈਟ ਕੀਤਾ ਸੀਗਾ ਵਲੌਗ ਬਣਾਉਣ ਲਈ, ਤੇ ਤੁਸੀਂ ਪੂਰਾ ਵਲੌਗ ਇੰਜੋਏ ਕਰਿਓ, ਬਣੇ ਰਹੋ।
ਉਹ ਵੀ ਦੇਖਦਾ ਚਿਰਦਾ ਨੀ ਮੇਰੇ ਪਿੰਡ ਦੇ ਪੱਟੂ ਹਾਂ ਕਰਵਾਉਂਦਾ ਅੜ ਕੇ, ਕਹਿੰਦਾ ਪੱਟ।
ਖੁਸ਼ੀਆਂ ਵਿੱਚ ਸ਼ਰੀਕ ਹੋਣ ਲਈ, ਖੁਸ਼ੀਆਂ ਵਿੱਚ ਸ਼ਰੀਕ ਹੋਣ ਲਈ ਅੱਜ ਮੇਰੀ ਸਖੀਆਂ ਆਈਆਂ, ਅੱਜ ਮੇਰੀ ਸਖੀਆਂ ਆਈਆਂ। ਹੁਣ ਸਾਡੀ ਨੈਕਸਟ ਪਰਫਾਰਮੈਂਸ ਹੈ ਝਾਂਜਰਾਂ, ਜੋ ਕਿ ਤਰਨਜੀਤ ਕੌਰ ਕਰ ਰਹੀ ਹੈ।
ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ ਸੋਹਣਿਆ ਵੇ, ਗੁੱਸਾ ਤੇਰਾ ਨੱਕ ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ।
ਤਾਰਿਆਂ ਨੂੰ ਤੇਰੇ ਟਿੱਚਰਾਂ ਕੁੜੀ ਚੰਦ ਵਰਗੀ।
ਦਿੱਲੀ ਭਾਵੇਂ ਘੁੰਮਿਆ, ਲਾਹੌਰ ਭਾਵੇਂ ਘੁੰਮਿਆ, ਦਿੱਲੀ ਭਾਵੇਂ ਘੁੰਮਿਆ, ਲਾਹੌਰ ਭਾਵੇਂ ਘੁੰਮਿਆ, ਘੁੰਮਿਆ ਵਲੈਤ ਤੂੰ ਪਿਸ਼ੌਰ ਭਾਵੇਂ ਘੁੰਮਿਆ, ਘੁੰਮਿਆ ਵਲੈਤ ਤੂੰ ਪਿਸ਼ੌਰ ਭਾਵੇਂ ਘੁੰਮਿਆ, ਦਿੱਲੀ ਭਾਵੇਂ ਘੁੰਮਿਆ।
ਤੇਰੇ ਨੱਚਦੀ ਦੇ ਪੈਰਾਂ ਵਿੱਚ ਨੀਲ ਪੈ ਗਿਆ, ਉਹ ਕਹਿੰਦਾ ਗੱਲ ਨਹੀਂ ਬਣੀ। ਹਾਏ, ਨੱਚਦੀ ਦੇ ਪੈਰਾਂ ਵਿੱਚ ਨੀਲ ਪੈ ਗਿਆ, ਉਹ ਕਹਿੰਦਾ ਗੱਲ ਨਹੀਂ ਬਣੀ। ਮੇਰੇ ਨੱਚਦੀ ਦੇ ਪੈਰਾਂ ਵਿੱਚ ਨੀਲ ਪੈ ਗਿਆ, ਉਹ ਕਹਿੰਦਾ ਗੱਲ ਨਹੀਂ ਬਣੀ।
ਲੱਕ ਨਾਲ ਠੁਮਕਾ ਜਲਾਉਣਾ ਨਹੀਂ ਜਾਣਦੀ, ਢਾਲ ਵਿੱਚ ਗਿੱਧਾ ਨੀ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਜਲਾਉਣਾ ਨਹੀਂ ਜਾਣਦੀ। ਨੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ, ਤੂੰ ਕਾਹਦੀ, ਤੂੰ ਕਾਹਦੀ ਪੰਜਾ।
ਕਾਲਾ ਸੂਟ ਪਾ ਕੇ ਨੀ ਤੂੰ ਅੱਗ ਲੱਗਦੀ, ਥੋੜੀ ਨੋਟੀ ਲੱਗੇ ਥੋੜੀ ਤੰਗ ਲੱਗਦੀ। ਨਾਗ ਬਲ ਖਾਂਦੀ ਤੇਰੀ ਗੁੱਤ ਬਦਲੋ, ਬੀਕਾਨੇਰ ਤੋਂ ਲਿਆਂਦੀ ਤੂੰ ਡਰੱਗ ਲੱਗਦੀ। ਉਹਨਾਂ ਵਾਲੇ ਜੱਟ ਮੈਨੇ ਕਰ
ਸੋਹਣੀਆਂ ਬਣੀ ਫਿਰਦੀਆਂ ਨੇ ਫਰੂਟ ਸੋਹਣੀਆਂ, ਲਾਲ ਨੀਲੇ ਪੀਲੇ ਪਾ ਕੇ।
ਸੱਜ ਮੁਟਿਆਰਾਂ ਆਈਆਂ। ਇਸ ਤੋਂ ਬਾਅਦ ਪਰਫਾਰਮੈਂਸ ਹੈ ਇਸ਼ਮੀਤ ਕੌਰ ਤੇ ਰੱਜੀ, ਮੈਂ ਨੱਚਦੀ ਮੈਂ ਨੱਚਦੀ Song ਤੇ।
ਲੱਕ ਪੱਕਾ ਟੁੱਟੂ ਕਿਸੇ ਦਿਨ।